ਪਾ ਲਓ ਇਹਨਾਂ ਨੂੰ ਹੋਰ ਵੋਟਾਂ, ਬਥੇਰੀ ਇਹਨਾਂ ਨੇ ਅੱਤ ਚੱਕੀ ਕੋਈ, ਹਜੇ ਵੀ ਨਹੀਂ ਹਟਦੇ, ਹਜੇ ਵੀ ਐਂ ਕਰਦੇ ਫਿਰਦੇ ਆ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪ੍ਰਮਾਤਮਾ ਹੈਗਾ। ਇੱਥੋਂ ਵਾਲੀਆਂ ਕਚਹਿਰੀਆਂ ਚੋਂ ਤਾਂ ਚੱਲ ਛੁੱਟ ਜਾਓਗੇ, ਜ਼ਮਾਨਤਾਂ ਹੋ ਜਾਣਗੀਆਂ। ਪ੍ਰਮਾਤਮਾ ਵਾਲੀ ਕਚਹਿਰੀ 'ਚ ਉੱਥੇ ਅਮਲਾਂ ਦੇ ਹੁੰਦੇ ਨੇ ਨਿਬੇੜੇ, ਕਿਸੇ ਨਹੀਂ ਤੇਰੀ ਜਾਤ ਪੁੱਛਣੀ। ਉੱਥੇ ਅਮਲਾਂ ਦੇ ਨਿਬੇੜੇ ਹੁੰਦੇ ਨੇ ਤੇ ਅਮਲ ਤੁਹਾਡੇ ਮਾੜੇ ਨੇ। ਅਮਲ ਇੱਥੇ ਤੁਸੀਂ, ਇੱਥੇ ਲੋਕਾਂ ਦੇ ਕਾਤਲ ਹੋ ਤੁਸੀਂ, ਮਿਲੂਗੀ ਸਜ਼ਾ, ਸਜ਼ਾ ਮਿਲੂਗੀ, ਕੋਈ ਐਸੀ ਗੱਲ ਨਹੀਂ। ਸੋ ਵੀਰੋ, ਆਪਾਂ ਨੇ ਇਕੱਠੇ ਹੋ ਕੇ ਇਹ ਯੁੱਧ ਨਸ਼ੇ ਵਿਰੁੱਧ ਦਾ ਜਿਹੜਾ ਦੂਜਾ ਫੇਜ਼ ਹੈ, ਹੁਣ ਹੁਣ ਆਪਾਂ ਸਕੂਲਾਂ ਦੇ ਵਿੱਚ ਅਸੀਂ ਆਉਣ ਵਾਲੇ ਦਿਨਾਂ 'ਚ ਸ਼ੁਰੂ ਕਰਾਂਗੇ ਪ੍ਰੋਗਰਾਮ। ਟੀਚਰਾਂ ਨੂੰ ਕਵਾਂਗੇ ਜਾਂ ਕੁਝ ਕਾਉਂਸਲਰ ਜਿਹੜੇ ਹੁੰਦੇ ਨੇ ਕਾਉਂਸਲਿੰਗ ਕਰਨ ਵਾਲੇ, ਉਹਨਾਂ ਨੂੰ ਲੈ ਕੇ ਜਾਵਾਂਗੇ ਕਿ ਮਾਪਿਆਂ ਨੂੰ ਗੱਲ, ਮਾਪਿਆਂ ਨੂੰ ਵੀ ਬੁਲਾ ਕੇ ਉਹਨਾਂ ਤੋਂ ਪੁੱਛਾਂਗੇ ਕਿ ਬੱਚੇ ਤੇ ਥੋੜ੍ਹੀ ਜਿਹੀ ਨਿਗਾਹ ਰੱਖਿਓ, ਕਿਉਂਕਿ ਉਮਰ ਇਹੋ ਜਿਹੀ ਹੁੰਦੀ ਹੈ, ਉਹ ਕੋਰੇ ਕਾਗਜ਼ ਵਰਗੀ ਉਮਰ ਹੁੰਦੀ ਹੈ, ਜੋ ਮਰਜ਼ੀ ਲਿਖ ਲਓ। ਉਹ ਉਦੋਂ ਯਾਰੀ ਦੋਸਤੀ ਦਾ ਵਾਸਤਾ ਪਾ ਕੇ ਵੀ ਚੱਲ ਉਹ ਤੂੰ ਕੋਈ ਨਹੀਂ, ਥੋੜ੍ਹਾ ਜਿਹਾ ਇੱਕ ਵਾਰੀ ਚਿੱਟਾ ਲੈ ਲਾ, ਤੈਨੂੰ ਯਾਰੀ ਦੋਸਤੀ ਦੀ ਸਹੁੰ, ਐਦਾਂ ਕਰਕੇ ਵੀ ਕਈ ਘਰਾਂ ਨੂੰ ਪੱਟਿਆ ਉਹਨਾਂ ਨੇ। ਸੋ ਵੀਰੋ, ਅਸੀਂ ਬੱਚਿਆਂ ਨੂੰ ਤੇ ਮਾਪਿਆਂ ਨੂੰ ਦੋਨਾਂ ਨੂੰ ਸਮਝਾਵਾਂਗੇ ਕਿ ਜੇ ਬੱਚਾ ਐਦਾਂ ਦੀਆਂ ਕੋਈ ਉਹ 'ਚ ਨਿਸ਼ਾਨੀਆਂ ਨੇ ਕਿ ਉਹ ਘਰੋਂ ਮਤਲਬ ਜਾਂਦਾ, ਪਤਾ ਨਹੀਂ ਕਿੱਥੇ ਜਾਂਦਾ, ਥੋੜ੍ਹਾ ਨਿਗਾਹ ਰੱਖਣੀ ਪਊ। ਫਿਰ ਲੇਟ ਆਉਂਦਾ, ਕਿਹੜੀ ਕਿਹੜੀ ਸੰਗਤ 'ਚ ਬਹਿੰਦਾ, ਨਿਗਾਹ ਰੱਖਣੀ ਪਊ, ਕਿਉਂਕਿ ਮਾਪਿਆਂ ਤੋਂ ਵੱਧ ਹੋਰ ਕੌਣ ਜਾਣ ਸਕਦਾ। ਸਕੂਲ ਤੋਂ ਬਾਅਦ ਬੱਚਾ ਕਿੱਥੇ ਜਾਂਦਾ ਹੈ ਤੇ ਸਕੂਲ 'ਚ ਸਾਡੇ ਟੀਚਰ ਨਿਗਾਹ ਰੱਖਣਗੇ ਕਿ ਸਕੂਲਾਂ 'ਚ ਵੀ ਕਿਤੇ ਸ਼ੁਰੂ ਨਾ ਕਰ ਦਿੱਤਾ, ਕਿ ਆਪਾਂ ਆਉਣ ਵਾਲੀ ਪੀੜ੍ਹੀ ਨੂੰ ਜਿਹੜਾ ਉਹ ਨਸ਼ਿਆਂ ਤੋਂ ਬਚਾ ਲਈਏ, ਤਾਂ ਕਿ ਹੋਰ ਗਾਹਕ ਨਾ ਪੈਦਾ ਹੋਣ ਉਹਨਾਂ ਦੇ। ਜਦੋਂ ਗਾਹਕ ਹੀ ਨਾ ਮਿਲਿਆ ਫਿਰ ਕੀ ਕਰਨਗੇ, ਕਿੱਥੇ ਵੇਚਣਗੇ ਫਿਰ ਉਹ? ਸੋ ਇਸ ਕਰਕੇ ਵੀਰੋ, ਆਪਾਂ ਪੰਜਾਬ ਦੇ ਲੋਕ ਹਾਂ, ਆਪਾਂ ਤਾਂ ਕੁਰਬਾਨੀਆਂ ਵਾਲੇ, ਆਪਾਂ ਤਾਂ ਸਰਬੱਤ ਦਾ ਭਲਾ ਮੰਗਣ ਵਾਲੇ, ਆਪਾਂ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸ਼ਬਦ ਗੁਰੂ ਸਾਡਾ, ਉਹਦੇ ਉਹਦੀਆਂ ਪ੍ਰੇਰਨਾਵਾਂ ਤੇ ਚੱਲਣ ਵਾਲੇ ਬੰਦੇ ਆਪਾਂ। ਆਪਣੇ ਤੇ ਲਾਤਾ ਇਹਨਾਂ ਨੇ ਇਸ ਤਰ੍ਹਾਂ ਦਾ ਕਲੰਕ, ਕੋਈ ਗੱਲ ਨਹੀਂ। ਸੋ ਵੀਰੋ, ਆਪਾਂ ਪੋਜ਼ਿਟਿਵ ਰਹਿਣਾ, ਆਪਾਂ ਦਿਲ ਨਹੀਂ ਛੱਡਣਾ ਵੀ ਯਾਰ ਕੀ ਹੋ ਗਿਆ ਨਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੇਰੇ ਕੋਲੇ ਅੱਜ ਹੀ ਰਿਪੋਰਟ ਆਈ ਹੈ ਸਵੇਰੇ, ਪਾਸਪੋਰਟ ਬਣਾਉਣ ਦੀ ਗਿਣਤੀ ਘਟ ਗਈ ਪੰਜਾਬ 'ਚ, ਕਿਉਂਕਿ ਬਾਹਰ ਜਾਣ ਦੀ ਲੋੜ ਘੱਟ ਪੈ ਰਹੀ ਹੈ। ਜਿਸ ਤਰ੍ਹਾਂ ਕੇਜਰੀਵਾਲ ਸਾਹਿਬ ਨੇ ਕਿਹਾ, ਤਰੇਹਠ ਹਜ਼ਾਰ ਬੰਦੇ ਨੂੰ ਨੌਕਰੀਆਂ ਦੇਤੀਆਂ ਜੀ, ਤਰੇਹਠ ਹਜ਼ਾਰ ਨੌਕਰੀਆਂ ਦੇਤੀਆਂ। ਡਿਗਰੀ ਮੁਤਾਬਕ ਨੌਕਰੀ ਮਿਲਦੀ ਹੈ, ਪੜ੍ਹ ਲਓ, ਪੜ੍ਹ ਕੇ ਜਿੱਡੀ ਮਰਜ਼ੀ ਨੌਕਰੀ ਲੈ ਲਿਓ। ਜਦੋਂ ਅਸੀਂ ਹਸਪਤਾਲ ਬਣਾਵਾਂਗੇ, ਸਾਨੂੰ ਡਾਕਟਰ ਵੀ ਚਾਹੀਦੇ ਨੇ, ਸਾਨੂੰ ਨਰਸਾਂ ਵੀ ਚਾਹੀਦੀਆਂ, ਸਾਨੂੰ ਸਾਰਾ ਸਟਾਫ ਚਾਹੀਦਾ। ਜਦੋਂ ਅਸੀਂ ਸਕੂਲ ਬਣਾਵਾਂਗੇ, ਸਾਨੂੰ ਟੀਚਰ ਵੀ ਚਾਹੀਦੇ ਆ, ਸਾਨੂੰ ਕਲਰਕ ਵੀ ਚਾਹੀਦੇ ਆ, ਸਾਨੂੰ ਹਰ ਕਿਸਮ ਦਾ ਜਿਹੜਾ ਮੁਲਾਜ਼ਮ ਉਹ ਚਾਹੀਦਾ। ਜਦੋਂ ਇਹਨਾਂ ਨੇ ਕੁਝ ਬਣਾਇਆ ਹੀ ਨਹੀਂ, ਫਿਰ ਕਿੱਥੇ ਨੌਕਰੀਆਂ ਦਿੰਦੇ ਇਹ? ਇਸੇ ਕਰਕੇ ਯਕੀਨ ਨਹੀਂ ਹੁੰਦਾ, ਕਹਿੰਦੇ ਲੈ ਕਿੱਥੇ ਨੌਕਰੀਆਂ ਦੇਤੀਆਂ। ਉਹ ਮੈਂ ਕਿਹਾ ਜੀ ਹਰ ਰੋਜ਼ ਹੀ ਨੌਕਰੀਆਂ ਦਿੰਦੇ ਆ, ਤੁਸੀਂ ਪੜ੍ਹ ਲਿਓ। ਲੋਕੀ ਆਪ ਵੀ ਦੱਸਦੇ ਆ, ਭਾਈ ਇਸ ਘਰ 'ਚ ਦੋ ਦੋ ਬੱਚਿਆਂ ਨੂੰ ਨੌਕਰੀ ਮਿਲ ਗਈ, ਇਸ ਘਰ 'ਚ ਜਿਹੜੀ ਹੈ ਤੇ ਸਾਡੇ ਪਿੰਡ ਦਸ ਮੁੰਡਿਆਂ ਨੂੰ ਨੌਕਰੀ ਮਿਲ ਗਈ, ਦੋ ਸਾਡੇ ਪਿੰਡ ਤਿੰਨ ਕੁੜੀਆਂ ਨੂੰ ਇਕੱਠਿਆਂ ਨੂੰ ਨੌਕਰੀ ਮਿਲ ਗਈ। ਸੋ ਵੀਰੋ, ਅਸੀਂ ਕੋਈ ਕਿਸੇ ਦੀ ਪੁਸ਼ਤ ਪਨਾਹੀ ਨਹੀਂ ਕਰਦੇ ਕਿ ਆਹ ਸਮਗਲਰ ਜਿਹੜਾ ਉਹ ਉਹਦੇ ਨਾਲ ਸਾਂਝ ਪਾ ਲਓ, ਹਨਾ, ਅੱਧਾ ਤੇਰਾ ਅੱਧਾ ਮੇਰਾ, ਫਿਰ ਪਾ ਮੇਰਾ ਹਿੱਸਾ। ਇਹਨਾਂ ਨੇ ਕੋਈ ਛੱਡਿਆ ਹੀ ਨਹੀਂ ਹਿੱਸਾ। ਚਿੱਟੇ 'ਚ ਤਾਂ ਵੱਡੀ ਗੱਲ ਹੈ ਜੀ, ਇਹ ਤਾਂ ਸਮੋਸਿਆਂ ਦੀ ਰੇਹੜੀ ਨਹੀਂ ਛੱਡਦੇ, ਸਮੋਸਿਆਂ ਦੀ ਰੇਹੜੀ 'ਚ ਹਿੱਸਾ ਪਾ ਲੈਂਦੇ ਆ ਵੀ ਭਾਈ ਐਂ ਕਿਵੇਂ ਸਮੋਸੇ ਵੇਚ ਲੇਗਾ, ਸਾਨੂੰ ਪੁੱਛੇ ਨਾ, ਆਲੂ ਸਾਡਾ ਹੈ, ਹਾਂ ਤੇਲ ਵੀ ਤੇਰਾ, ਆਲੂ ਵੀ ਤਲਿਆ ਵੀ ਤੈਂ ਹੈ, ਪਰ ਸਾਨੂੰ ਪੈਸੇ ਦੇ ਦਿਆ ਕਰ ਇੰਨੇ ਆ ਸ਼ਾਮ ਤੱਕ। ਪਤਾ ਨਹੀਂ ਜਿਤਨੇ ਮਰਜ਼ੀ ਇਕੱਠੇ ਕਰ ਲਓ ਪੈਸੇ ਹੀਰੇ ਮੋਤੀ, ਮਗਰ ਖਿਆਲ ਇਤਨਾ ਰਹੇ ਕਫਨ ਪੇ ਜੇਬ ਨਹੀਂ ਹੋਤੀ। ਸਾਰਾ ਕੁਝ ਇੱਥੇ ਹੀ ਰਹਿ ਜਾਂਦਾ ਹੈ। ਜਿਹੜਾ ਆਖਰੀ ਕੱਪੜਾ ਮਿਲਦਾ ਵੀਰੋ, ਉਹ ਤੇ ਕੋਈ ਸਿਉਣ ਨਹੀਂ ਵੱਜੀ ਹੁੰਦੀ, ਉਹ ਤੇ ਕੋਈ ਸੀਣ ਨਹੀਂ ਵੱਜੀ ਹੁੰਦੀ ਆਖਰੀ ਕੱਪੜੇ ਤੇ। ਸੋ ਵੀਰੋ, ਆਓ ਆਪਾਂ ਇਹਨਾਂ ਪੰਜਾਬ ਦੇ ਵਿਰੋਧੀਆਂ ਦਾ ਮੁਕਾਬਲਾ ਕਰੀਏ, ਆਓ ਇਕੱਠੇ ਹੋ ਕੇ। ਜੇ ਇਹ ਇਕੱਠੇ ਨੇ ਆਪਸ 'ਚ ਤਾਂ ਆਪਾਂ ਕਿਉਂ ਨਹੀਂ ਇਕੱਠੇ ਹੋ ਸਕਦੇ? ਤੁਸੀਂ ਆਪਸ 'ਚ ਇਕੱਠੇ ਹੋ ਜਾਓ, ਫਿਰ ਕਿੱਥੇ ਜਾਣਗੇ ਇਹ? ਹੁਣ ਤਾਂ ਸਾਰੇ ਰਲੇ ਹੋਏ ਨੇ ਇਹ ਸਾਰੇ। ਜਦੋਂ ਨਸ਼ੇ ਦੇ ਵਿਰੁੱਧ ਯੁੱਧ ਸ਼ੁਰੂ ਕੀਤਾ, ਸਾਰੇ ਹੀ ਦੇਖ ਲਓ ਬੋਲਣ ਲੱਗ ਗਏ, ਨਾ ਜੀ ਇਹ ਤਾਂ ਲੋਕਤੰਤਰ ਦੀ ਹੱਤਿਆ, ਨਾ ਜੀ ਐਂ ਤਾਂ ਮਾਨਵ ਅਧਿਕਾਰ। ਅੱਛਾ ਮਾਨਵ ਇਹੀ ਨੇ ਮਾਨਵ, ਅਸੀਂ ਤਾਂ ਪਸ਼ੂ ਡੰਗਰ ਹੀ ਆ, ਹੈਂ ਇਹੀ ਰਹਿ ਗਏ ਮਾਨਵ ਹੁਣ ਧਰਤੀ ਤੇ ਬਸ, ਇਹ ਦਾਨਵ ਨੇ, ਮਾਨਵ ਨਹੀਂ ਹੈਗੇ ਇਹ। ਸੋ ਇਸ ਕਰਕੇ ਮੈਂ ਇਹਨਾਂ ਨੂੰ ਇਹ ਕਹਿਣਾ ਚਾਹੁੰਦਾ, ਇਹ ਇਹ ਦਿਓ ਨੇ ਦਿਓ, ਇਹ ਦਿਓ ਨੇ ਜਿਹੜੇ ਜਿਹੜੇ ਆਪਾਂ ਨੂੰ ਮਾਵਾਂ ਨਹੀਂ ਸੁਣਾਉਂਦੀਆਂ ਹੁੰਦੀਆਂ ਸੀ ਕਹਾਣੀ ਕਿ ਇੱਕ ਸੀ ਦਿਓ, ਆਦਮਬੋ ਆਦਮਬੋ ਕਰਦਾ ਫਿਰਦਾ ਸੀ, ਉਹ ਆਦਮਬੋ ਆਦਮਬੋ ਕਰਦੇ ਫਿਰਦੇ ਆ।